ਡੀਓ ਮੁਰਦਾਬਾਦ, ਡਿਪਟੀ ਡੀਓ ਪ੍ਰਾਇਮਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੋ ਰਿਹਾ। ਇਹਦੀ ਬਜਾਏ ਕਿ ਪੰਜਾਬ ਸਰਕਾਰ, ਸਾਡੀ ਕੇਂਦਰ ਦੀ ਸਰਕਾਰ ਹੈ, ਇਹ ਤੋਂ ਸਬਕ ਲੈਂਦੀ ਕਿ ਨਹੀਂ ਭਾਈ, ਇਹ ਨਿੱਜੀ ਖੇਤਰ ਦੇ ਸਹਾਰੇ ਇਹ ਗੱਲਾਂ ਨਹੀਂ ਚੱਲਣੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਰਵਜਨਕ ਖੇਤਰ ਨੂੰ ਤਕੜਾ ਕਰਨ ਦੀ ਲੋੜ ਹੈ।
ਮੁੱਖ ਅਧਿਆਪਕਾਂ ਨਾਲ ਧੱਕਿਆ ਕਰਨ ਵਾਲੀ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਮੁਰਦਾਬਾਦ, ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਮੁਰਦਾਬਾਦ, ਜ਼ਿਲ੍ਹੇ ਸਿੱਖਿਆ ਦਾ ਜਲੂਸ ਕੱਢਣ ਵਾਲੀ।
ਹਾਂਜੀ ਸਰ, ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਤੇ ਅੱਜ ਇੱਥੇ ਧਰਨਾ ਲਾਉਣ ਦਾ ਕੀ ਕਾਰਨ?
ਅੱਜ ਅਸੀਂ ਇੱਥੇ ਡੈਮੋਕ੍ਰੈਟਿਕ ਟੀਚਰਜ਼ ਫਰੰਟ ਪੰਜਾਬ ਦੀ ਜ਼ਿਲ੍ਹਾ ਲੁਧਿਆਣਾ ਇਕਾਈ ਵੱਲੋਂ ਅਧਿਆਪਕਾਂ ਦੀਆਂ ਜਿਹੜੀਆਂ ਵੱਖ-ਵੱਖ ਭਖਦੀਆਂ ਮ- ਮੰਗਾਂ ਨੇ, ਉਹਦੇ ਤਹਿਤ ਅਸੀਂ ਰੈਲੀ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਇੱਥੇ ਪਤਾ ਹੀ ਆ ਕਿ ਪੰਜਾਬ ਸਰਕਾਰ ਨੇ ਚਿੱਠੀ ਕੱਢੀ ਹੋਈ ਆ ਕਿ ਜਿਹੜੇ ਪੰਜਾਬ ਦੇ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਮੁੱਖ ਅਧਿਆਪਕਾਂ ਤੋਂ ਵਾਂਝੇ ਆ, ਉੱਥੇ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਮੁੱਖ ਅਧਿਆਪਕਾਂ ਦੀਆਂ ਨਿਯੁਕਤੀਆਂ ਕਰਨ। ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਿਯੁਕਤੀਆਂ ਹੋ ਚੁੱਕੀਆਂ, ਪਰੰਤੂ ਜ਼ਿਲ੍ਹਾ ਜਿਹੜਾ ਸਾਡਾ ਲੁਧਿਆਣਾ ਵਾ, ਇਹਦੇ ਵਿੱਚ ਦੋ ਢਾਈ ਸੌ ਜਿਹੜੇ ਪਦ ਆ ਉਹ ਖਾਲੀ ਪਏ ਆ ਮੁੱਖ ਅਧਿਆਪਕਾਂ ਦੇ। ਲੇਕਿਨ ਇਹ ਜਿਹੜੇ ਇੱਥੋਂ ਦੇ ਅਧਿਕਾਰੀ ਆ, ਡਿਪਟੀ ਡਿਪਟੀ ਡੀਓ ਪ੍ਰਾਇਮਰੀ ਤੇ ਡੀਓ ਪ੍ਰਾਇਮਰੀ, ਦੋਨੋਂ ਜਿਹੜੇ ਹੈਗੇ ਆ ਚੁੱਪ ਕਰੇ ਬੈਠੇ ਹੈਗੇ ਆ, ਅਧਿਆਪਕ ਤਰਾਹ ਤਰਾਹ ਕਰ ਰਹੇ ਆ। ਉਹ ਬਿਨਾਂ ਪਦ ਹੋਏ ਜਿਹੜੇ ਹੈਗੇ ਉਨਤ ਹੋਏ ਉਹ ਰਿਟਾਇਰ ਹੋ ਰਹੇ ਹੈਗੇ ਆ। ਇਹਦੇ ਖਿਲਾਫ ਆ। ਇੱਕ ਸਾਡਾ ਬੜਾ ਭਖਦਾ ਮਸਲਾ ਜੀ, ਗਹੌਰ ਸਕੂਲ ਦੀ ਮੁੱਖ ਅਧਿਆਪਕਾਂ ਨੂੰ ਇਹਨਾਂ ਨੇ ਇੱਕ ਰੰਜਿਸ਼ ਤਹਿਤ, ਨਿ- ਨਿੱਜੀ ਰੰਜਿਸ਼ ਤਹਿਤ ਡੀਓ ਪ੍ਰਾਇਮਰੀ ਨੇ ਪਹਿਲਾਂ ਮੁਅੱਤਲ ਕੀਤਾ, ਹੁਣ ਪੈਂਹਠ ਕਿਲੋਮੀਟਰ ਦੂਰ ਉਹਦੀ ਬਦਲੀ ਕਰਕੇ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉੱਪਰਲੇ ਅਧਿਕਾਰੀ ਜਿਹੜੇ ਇਹਨਾਂ ਨੂੰ ਹਦਾਇਤ ਕਰ ਚੁੱਕੇ ਆ ਵੀ ਮਸਲਾ ਹੱਲ ਕਰੋ, ਲੇਕਿਨ ਇਹ ਹੱਲ ਨਹੀਂ ਕਰ ਰਹੇ, ਜਾਣਬੁੱਝ ਕੇ ਲਮਕਾ ਰਹੇ ਆ। ਇਹਦੇ ਨਾਲ ਹੀ ਅਸੀਂ ਜਿਵੇਂ ਬਦਲੀਆਂ ਦੀ ਨੀਤੀ ਜਿਹੜੀ ਹੈਗੀ ਆ ਉਹ ਚੱਲੀ ਆ, ਬਹੁਤ ਸਾਰੇ ਅਧਿਆਪਕ ਸਾਡੇ ਸੱਤਰ ਸੱਤਰ ਅੱਸੀ ਅੱਸੀ ਕਿਲੋਮੀਟਰ ਤੇ ਕੰਮ ਕਰ ਰਹੇ ਆ, ਲੇਕਿਨ ਉਹਨਾਂ ਦੇ ਉੱਤੇ ਇਹਨਾਂ ਨੇ ਅੰਕਾਂ ਦੀ ਸ਼ਰਤ ਲਾ ਕੇ ਉਹਨਾਂ ਨੂੰ ਦੂਰ ਦੁਰਾਡੇ ਧੱਕਿਆ ਹੋਇਆ ਹੈਗਾ ਵਾ। ਤੇ ਨਾਲ ਹੀ ਅਸੀਂ ਅੱਜ ਦੀ ਰੈਲੀ ਦੇ ਵਿੱਚ ਇਹ ਏਜੰਡਾ ਸਾਡਾ ਕਿ ਜਿੰਨੇ ਵੀ ਕੱਚੇ ਅਧਿਆਪਕ ਆ, ਚਾਹੇ ਉਹ ਸਿੱਖਿਆ ਪ੍ਰੋਵਾਈਡਰ ਆ, ਚਾਹੇ ਉਹ ਐਸਟੀਆਰ ਅਧਿਆਪਕ ਆ, ਉਹਨਾਂ ਸਾਰਿਆਂ ਨੂੰ ਪੱਕਾ ਕੀਤਾ ਜਾਵੇ ਸਿੱਖਿਆ ਵਿਭਾਗ ਦੇ ਵਿੱਚ ਲਿਆ ਕੇ। ਇਦਾਂ ਦੀਆਂ ਮੰਗਾਂ ਤੇ ਅਸੀਂ ਅੱਜ ਰੈਲੀ ਕਰ ਰਹੇ ਹਾਂ।
ਤੇ ਤੁਹਾਡਾ ਤੁਸੀਂ ਅੱਗੇ ਪਹਿਲਾਂ ਗਏ ਸੀ ਇਹਨਾਂ ਕੋਲ ਕੋਈ ਮੰਗ ਪੱਤਰ ਲੈ ਕੇ ਕੋਈ?
ਅਸੀਂ ਅਸੀਂ ਜੀ ਤਿੰਨ ਚਾਰ ਵਾਰ ਮੰਗ ਪੱਤਰ ਲੈ ਕੇ ਲੋਕਡਾਊਨ ਦੇ ਵਿੱਚ ਵੀ, ਜਦੋਂ ਲੋਕਡਾਊਨ ਖੁੱਲਿਆ ਪਹਿਲੀ ਮਈ ਤੋਂ ਬਾਅਦ ਦੇ ਵਿੱਚ, ਅਸੀਂ ਬਕਾਇਦਾ ਤੌਰ ਤੇ ਇਹਨਾਂ ਦੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਦੇ ਸੁਪਰਡੈਂਟ ਮੈਡਮ ਹੈਗੇ ਆ, ਉਹਨਾਂ ਕੋਲ ਅਸੀਂ ਮੰਗ ਪੱਤਰ ਦੇ ਕੇ ਆਏ ਆ, ਐਪਲੀਕੇਸ਼ਨ ਦੇ ਕੇ ਆਏ ਆ ਕਿ ਸਾਡੇ ਨਾਲ ਗੱਲਬਾਤ ਕੀਤੀ ਜਾਵੇ। ਲੇਕਿਨ ਜਿਹੜੀ ਸਾਡੀ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਆ, ਉਹ ਗੱਲਬਾਤ ਤੋਂ ਭੱਜ ਰਹੀ ਆ, ਜਾਣ ਬੁੱਝ ਕੇ ਜਿਹੜੇ ਹੈਗੇ ਆ ਬਖੇੜੇ ਜ਼ਿਲ੍ਹੇ ਦੇ ਵਿੱਚ ਖੜੇ ਕਰ ਰਹੀ ਆ।
ਤੇ ਤੁਹਾਡੀ ਅੱਗੋਂ ਮੰਗ ਜੇ ਨਾ ਮੰਨੇ ਤੁਹਾਡਾ ਸੰਘਰਸ਼ ਜਾਰੀ ਰਹੂਗਾ?
ਤਾਂ ਅਸੀਂ ਜਿਹੜਾ ਹੈਗਾ ਦੇਖੋ ਜੀ, ਅੱਜ ਰੈਲੀ ਕੀਤੀ ਹੈਗੀ ਆ ਸੰਕੇਤਕ, ਕਿਉਂਕਿ ਅਸੀਂ ਇਹ ਗੱਲ ਜ਼ਿੰਮੇਵਾਰ ਪਰਸਨ ਆ, ਅਸੀਂ ਅਸੀਂ ਪ੍ਰਸ਼ਾਸਨ ਦੇ ਜਿਹੜੇ ਨਿਯਮ ਨੇ ਸਰਕਾਰ ਦੇ ਇਸ ਕਰੋਨਾ ਤਹਿਤ, ਉਹਨਾਂ ਦਾ ਅੱਜ ਪਾਲਣ ਕਰ ਰਹੇ ਹਾਂ।
ਹੂੰ
ਅਸੀਂ ਸੰਕੇਤਕ ਧਰਨਾ ਦਿੱਤਾ, ਲਗਭਗ ਪੰਜਾਹ ਸੱਠ ਦੀ ਗਿਣਤੀ ਦੇ ਵਿੱਚ ਸਾਡੇ ਅਧਿਆਪਕ ਨੇ, ਆਗੂ ਵਰਕਰ ਅਸੀਂ ਬੁਲਾਏ ਹੈਗੇ ਆ। ਜੇ ਮੈਡਮ ਨੇ ਇਹ ਜਿਹੜਾ ਜ਼ਿਲ੍ਹੇ ਦੇ ਮਸਲੇ ਹੱਲ ਨਾ ਕੀਤੇ ਤਾਂ ਅਸੀਂ ਜਿਹੜਾ ਇੱਕ ਸੰਘਰਸ਼ ਨੂੰ ਤਿੱਖਾ ਕਰਾਂਗੇ। ਅਸੀਂ ਅਰਥੀਆਂ ਵੀ ਫੂਕ ਸਕਦੇ ਹੈਗੇ ਹਾਂ ਤੇ ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਇਹ ਅਧਿਕਾਰੀ ਨੂੰ ਹਦਾਇਤ ਕੀਤੀ ਜਾਵੇ ਵੀ ਜਿਹੜੇ ਅਧਿਆਪਕਾਂ ਦੇ ਜਿਹੜੇ ਮ- ਮਸਲੇ ਆ ਪੈਂਡਿੰਗ, ਉਹ ਤੁਰੰਤ ਹੱਲ ਕੀਤੇ ਜਾਣ।
ਠੀਕ ਹੈ ਸਰ, thank you sir. ਸ਼ੁਭ ਨਾਮ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਮੈਂ ਡੈਮੋਕ੍ਰੈਟਿਕ ਟੀਚਰਸ ਫਰੰਟ ਦਾ ਪ੍ਰੈਸ ਸੈਕਟਰੀ ਹਾਂ।
ਕੀ ਕਹਿਣਾ ਚਾਹੋਗੇ?
ਅ, ਅਸੀਂ ਇਹੀ ਕਹਿਣਾ ਚਾਹਾਂਗੇ, ਇਸ ਸਮੇਂ ਦੇ ਜਿਹੜਾ ਜਿਹੜਾ ਦੌਰ ਚੱਲ ਰਿਹਾ ਇਹਦੇ ਵਿੱਚ ਅ, ਜਿਹੜੇ ਲੋਕਾਂ ਦੇ ਬਹੁਤ ਸਾਰੇ ਅਧਿਆਪਕਾਂ ਦੇ ਐਜੂਕੇਸ਼ਨ ਦੇ ਬਹੁਤ ਸਾਰੇ ਜਿਹੜੇ ਇਸ਼ੂਜ਼ ਨੇ, ਉਹ ਬੁਰੀ ਤਰ੍ਹਾਂ ਅਨਐਡਰੈਸ ਅਨਐਡਰੈਸ। ਉਹਨਾਂ ਦੇ ਵਿੱਚ ਹੋ ਕੀ ਰਿਹਾ ਕਿ ਅਸੀਂ ਆਨਲਾਈਨ ਐਜੂਕੇਸ਼ਨ ਦਾ ਰਸਤਾ ਫੜ ਲਿਆ ਹੋਇਆ। ਉਹਦੇ ਵਿੱਚ ਕੀ ਹੈ ਕਿ ਵੀ ਬਹੁਤ ਸਾਰੇ ਬੱਚਿਆਂ ਕੋਲੇ ਸਮਾਰਟਫੋਨ ਆ ਜਿਹੜੇ ਨੱਬੇ ਪਰਸੈਂਟ ਤੋਂ ਉੱਤੇ ਬੱਚਿਆਂ ਕੋਲੇ, ਯਾਨੀ ਇਹਦੇ ਨਾਲੋਂ ਵੀ ਵੱਧ ਮੈਂ ਕਹੂੰਗਾ, ਇਹ ਇੱਕ ਐਵੇਂ ਅੰਕੜਾ ਜਿਹਾ ਮਤਲਬ ਹੈਗਾ। ਇਹ ਅ, ਸਾਰੇ ਇੰਡੀਆ ਦਾ ਜੇ ਫੋਲੀਏ ਤਾਂ ਸਿਰਫ ਅੱਠ ਪਰਸੈਂਟ ਹਾਊਸ ਹੋਲਡ ਨੇ ਜਿਨ੍ਹਾਂ ਕੋਲੇ ਸਮਾਰਟਫੋਨ ਨੇ ਜਿਹੜੇ ਉਹਨਾਂ ਦੀ ਤੇ ਇੰਟਰਨੈਟ ਕਨੈਕਟੀਵਿਟੀ ਦੀ ਸੁਵਿਧਾ ਹੈਗੀ ਹੈ। ਤੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰਕੇ ਇੱਕ ਬੁਰੀ ਤਰ੍ਹਾਂ ਮਤਲਬ ਇਸ ਤਰ੍ਹਾਂ ਦਾ ਸ- ਕੰਮ ਹੈ ਸਿਸਟਮ ਥੋਪ ਦਿੱਤਾ ਗਿਆ, ਜਿਹਦੇ ਵਿੱਚ ਐਜੂਕੇਸ਼ਨ ਦੇ ਵਿੱਚ ਵੀ ਹੁਣ ਜਿਹੜਾ ਭੇਦਭਾਵ ਹੈ, ਜਿਹੜਾ ਆਰਥਿਕਤਾ ਦੇ ਖੇਤਰ ਵਿੱਚ ਹੁੰਦਾ ਸੀ, ਹੋਰ ਬਹੁਤ ਸਾਰੇ ਖੇਤਰਾਂ ਵਿੱਚ ਹੁੰਦਾ ਸੀਗਾ, ਉਹ ਅ, ਲਾਗੂ ਹੋ ਗਿਆ ਹੋਇਆ। ਬਹੁਤ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਨੇ। ਪਿੱਛੇ ਅਖਬਾਰਾਂ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਹੈ ਕਿ ਇੱਕ ਬੱਚੀ ਹੈ ਜਿਹੜੀ ਉਹ ਬਠਿੰਡੇ ਜ਼ਿਲ੍ਹੇ ਦੀ, ਉਹ ਉਹ ਜਿਹੜੀ ਹੈਗੀ ਆ ਸੁਸਾਈਡ ਕਰ ਗਈ ਹੈ। ਤੇ ਉਸ ਮੈਂ ਸ਼ਾਇਦ ਜ਼ਿਲ੍ਹੇ ਦੇ ਬਾਰੇ ਚ ਕੋਈ ਅ, ਆਪਣਾ ਨਹੀਂ ਕਹਿ- ਜਿਹੜਾ ਐਗਜ਼ੈਕਟਲੀ ਮੈਨੂੰ ਚੇਤਾ ਨਹੀਂ ਹੈ, ਪਰ ਇਹ ਉਹ ਸਾਡੀ ਵਿਦਿਆਰਥਣ ਹੈ ਜਿਹੜੀ ਉਹਦੀ ਅ, ਉਹ ਉਹ ਇਸ ਗੱਲ ਨੂੰ ਅ, ਉਹਦੀ ਨਿਸ਼ਾਨੀ ਹੈ ਇਸ ਗੱਲ ਦੀ ਕਿ ਵੀ ਆਲ ਓਵਰ ਸਾਰੇ ਪੰਜਾਬ ਤੇ ਸਾਰੇ ਇੰਡੀਆ ਦੇ ਵਿੱਚ ਵਿਦਿਆਰਥੀਆਂ ਨਾਲ ਕੀ ਵਾਪਰ ਰਿਹਾ, ਉਹ ਕਿੰਨੇ ਡਿਪਰੈਸਡ ਨੇ, ਇਸ ਡਿਪਰੈਸ਼ਨ ਦੀ ਹਾਲਤ ਦੇ ਵਿੱਚ ਉਹਨਾਂ ਦੇ ਨਾਲ ਘਰਾਂ ਦੇ ਵਿੱਚ ਕੀ ਹੋ ਰਿਹਾ, ਉਹ ਰੋਜ਼-ਰੋਜ਼ ਕਿਸ ਕਿਸਮ ਦੀਆਂ ਅ, ਕਿਸ ਕਿਸਮ ਦੇ ਕ੍ਰਾਈਸਿਸ ਚੋਂ ਨਿਕਲ ਰਹੇ। ਦੂਜੇ ਦੂਜੇ ਇਹਦੇ ਪਿੱਛੇ ਜਿਹੜਾ ਇਹ ਆਨਲਾਈਨ ਐਜੂਕੇਸ਼ਨ ਵਾਲਾ ਸਿਸਟਮ ਹੈ, ਇਹਦੇ ਪਿੱਛੇ ਦੋ ਰੀਜ਼ਨਸ ਕੰਮ ਕਰਦੇ ਨੇ। ਇੱਕ ਤਾਂ ਜਿਹੜਾ ਮੋਬਾਈਲ ਤੇ ਜਿਹੜਾ ਹੋਰ ਹਾਰਡਵੇਅਰ ਸਿਸਟਮ ਹੈ,
ਹਾਂਜੀ, ਆਪਾਂ ਥੋੜਾ ਜਿਹਾ ਪ੍ਰੋਗਰਾਮ ਵੀ ਚਾਲੂ ਰੱਖੀਏ ਤੁਸੀਂ।
ਇੱਕ ਇੱਕ ਮਿੰਟ, ਇੱਕ ਮਿੰਟ, ਬਸ ਇੱਕ ਮਿੰਟ,
ਉਹਦੇ
ਨਹੀਂ ਫਿਰ ਸਾਰਾ ਸਰ।
ਇੱਕ ਇੱਕ ਸੈਕਿੰਡ, ਇੱਕ ਸੈਕਿੰਡ ਬਸ।
ਤੇ ਉਹ ਜਿਹੜਾ ਕਾ- ਅ, ਜਿਹੜਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਕਾਰਪੋਰੇਟਸ ਵੱਲੋਂ ਹਾਰਡਵੇਅਰ ਤੇ ਸੌਫਟਵੇਅਰ ਦਾ ਜਿਹੜਾ ਢਾਂਚਾ, ਜਿਹਦੇ ਵੇ ਰਾਹੀਂ ਉਹ ਕਹਿੰਦੇ ਨੇ ਕਿ ਅਸੀਂ ਵੀ ਠੇਕਾ ਲੈ ਲੈਂਦੇ ਹਾਂ ਕਿ ਸਾਰੇ ਐਜੂਕੇਸ਼ਨ ਸਿਸਟਮ ਦਾ, ਤੇ ਇਹਨੂੰ ਅਸੀਂ ਇਸ ਇਸ ਤਰ੍ਹਾਂ ਕਿਸੇ ਕੁਝ so called smart room, smart classroom ਰਾਹੀਂ ਚਲਾਵਾਂਗੇ, ਤੇ ਅਧਿਆਪਕਾਂ ਨੂੰ ਸਾਈਡਲਾਈਨ ਕੀਤਾ ਜਾ ਰਿਹਾ ਤੇ ਉਹਨਾਂ ਦੀ ਜਿਹੜੀ ਰੈਲੇਵੈਂਸ ਹੈ ਉਹਨੂੰ ਸਮਾਪਤ ਕੀਤਾ ਜਾ ਰਿਹਾ। ਮੰਦਭਾਗੀ ਗੱਲ ਇਹ ਹੈ ਕਿ ਸ਼ਰਾ- ਸ਼ਰਾਬ ਦੇ ਠੇਕੇ ਅਹਾਤੇ ਖੁੱਲ੍ਹੇ ਨੇ ਤੇ ਸਕੂਲਾਂ ਨੂੰ ਜਿਹੜਾ ਹੈਗਾ ਉਸ ਨੂੰ ਖੋਲ੍ਹਣ ਦਾ ਸਰਕਾਰ ਇਸ ਕਰਕੇ ਨਾਂ ਨਹੀਂ ਲੈ ਰਹੀ ਕਿਉਂਕਿ ਆਖਿਰਕਾਰ ਸਾਰੇ ਅਧਿਆਪਕ ਨੇ ਉਹ ਸਰਕਾਰੀ ਖਜ਼ਾਨੇ ਉੱਤੇ ਉਹ ਸਿੱਧ ਕਰਨਾ ਚਾਹੁੰਦੇ ਨੇ ਵੀ ਇਹ ਬੋਝ ਨੇ ਤੇ ਇਹਨਾਂ ਨੂੰ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਤੇ ਇਸ ਤਰ੍ਹਾਂ ਦੀ ਨੀਤੀ ਉੱਤੇ ਸਰਕਾਰ ਕੰਮ ਕਰ ਰਹੀ ਹੈ।
ਠੀਕ
ਅਸੀਂ ਇਸ ਆਵਾਜ਼ ਨੂੰ ਉਠਾਉਣ ਵਾਸਤੇ ਇੱਥੇ ਆਏ ਹਾਂ ਵੀ ਇਹ ਨਹੀਂ ਚੱਲਣਾ।
ਠੀਕ, thank you.